ਫਤਿਹ। ਸਮਾਂ ਬਹੁਤ ਥੋੜ੍ਹਾ ਹੈ ਤੇ ਬੁਲਾਰੇ ਬਹੁਤ ਜ਼ਿਆਦਾ ਨੇ, ਇਸ ਕਰਕੇ ਮੈਂ ਦੋ ਤਿੰਨ ਮਿੰਟ 'ਚ ਹੀ ਆਪਣੀ ਗੱਲ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ। ਮੇਰੇ ਭਾਈ ਗਜਿੰਦਰ ਸਿੰਘ ਨਾਲ ਇੱਕੋ ਵਾਰੀ ਫੋਨ ਤੇ ਥੋੜ੍ਹਾ ਕਲਾਮ ਹੋਇਆ, ਮਿਲਣ ਦਾ ਕਦੇ ਮੌਕਾ ਨਹੀਂ ਮਿਲਿਆ, ਪਰ ਜੋ ਕੁਛ ਉਹਨਾਂ ਬਾਰੇ ਪੜ੍ਹਿਆ ਤੇ ਸੁਣਿਆ ਤੇ ਜਾਣਿਆ ਉਹਨਾਂ ਦੇ ਨਾਲ, ਉਹਨਾਂ ਦੇ ਜਾਣਕਾਰਾਂ ਤੋਂ, ਮੈਨੂੰ ਇਹ ਲੱਗਦਾ ਕਿ ਸੰਘਰਸ਼ ਦੇ ਵਿੱਚ ਵਿਅਕਤੀ ਤਾਂ ਬਹੁਤ ਆਉਂਦੇ ਨੇ, ਹਰ ਇੱਕ 'ਚ ਅਲੱਗ-ਅਲੱਗ ਯੋਗਤਾਵਾਂ ਹੁੰਦੀਆਂ ਨੇ, ਪਰ ਕੁਛ ਕੁ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲੇ ਬੜੀ ਇਹ ਕਹਿ ਲਓ ਕਿ ਅਸਧਾਰਨ ਪ੍ਰਤਿਭਾ ਹੁੰਦੀ ਹੈ। ਇਹ ਆਪਾਂ ਨੂੰ ਪਤਾ ਹੈ ਕਿ ਉੱਨੀ ਸੌ ਅਠੱਤਰ ਦਾ ਵਰ੍ਹਾ ਸਿੱਖ ਰਾਜਨੀਤੀ ਅੰਦਰ ਇੱਕ ਬੜਾ ਮਹੱਤਵਪੂਰਨ ਸਾਲ ਹੋ ਗੁਜ਼ਰਿਆ ਹੈ ਕਿ ਉੱਨੀ ਸੌ ਅਠੱਤਰ ਦੀ ਖੂਨੀ ਵਿਸਾਖੀ ਤੋਂ ਬਾਅਦ ਸਿੱਖ ਰਾਜਨੀਤੀ ਨੇ ਇੱਕ ਤਿੱਖਾ ਮੋੜ ਕੱਟਿਆ ਤੇ ਜਦੋਂ ਕੌਮਾਂ ਕਿਤੇ ਇਤਿਹਾਸ ਦੇ ਵਿੱਚ ਮੋੜ ਕੱਟਦੀਆਂ ਤਾਂ ਉਹ ਸਮੇਂ ਬੜੇ ਨਾਜ਼ੁਕ ਹੁੰਦੇ ਨੇ। ਉਸ ਮੌਕੇ ਜਿਹੜੇ ਬੰਦੇ ਅਗਵਾਈ ਕਰ ਰਹੇ ਹੁੰਦੇ ਨੇ, ਉਹਨਾਂ ਕੋਲੇ ਬਹੁਤ ਦੂਰ ਦੀ ਦ੍ਰਿਸ਼ਟੀ ਨਾਲ ਲਗਨ, ਸਿਰੜ ਤੇ ਇਰਾਦਾ, ਇਹ ਜ਼ਰੂਰੀ ਗੁਣ ਹੋਣੇ ਚਾਹੀਦੇ ਨੇ। ਸੋ ਭਾਈ ਗਜਿੰਦਰ ਸੋਰਿਆਂ ਨੇ ਜਿਹੜਾ ਛੇ ਅਗਸਤ ਉੱਨੀ ਸੌ ਅਠੱਤਰ ਨੂੰ ਦਲ ਖਾਲਸਾ ਜਥੇਬੰਦੀ ਦੀ ਨੀਂਹ ਰੱਖੀ, ਇਹ ਕੋਈ ਸਧਾਰਨ ਜਿਹੀ ਘਟਨਾ ਨਹੀਂ ਸੀ ਕਿ ਇੱਕ ਜਥੇਬੰਦੀ ਨਵੀਂ ਹੋਰ ਆ ਗਈ। ਇਹ ਕੌਮ ਜੋ ਮੋੜ ਕੱਟ ਰਹੀ ਸੀ ਇਤਿਹਾਸ ਦਾ, ਇਹ ਦਲ ਖਾਲਸਾ ਦੀ ਸਥਾਪਨਾ ਕਰਨਾ ਉਸ ਮੋੜ ਦੀ ਇੱਕ ਸੂਚਕ ਸੀ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ। ਸੋ ਪਹਿਲਾ ਜੋ ਸਮਾਂ ਹੁੰਦਾ ਹੈ, ਜਦੋਂ ਨਵਾਂ ਰਾਹ ਲੱਭਣਾ ਹੁੰਦਾ ਹੈ ਤੇ ਨਵੇਂ ਰਾਹ ਤੇ ਤੁਰਨਾ ਹੁੰਦਾ ਹੈ, ਜਾਂ ਜਿਹਨੂੰ ਅਸੀਂ ਆਮ ਕਹਿੰਦੇ ਆ ਕਿ ਜਦੋਂ ਨਵਾਂ ਨਵਾਂ ਲੀਹਾ ਪਾੜਨਾ ਹੁੰਦਾ ਹੈ, ਤਾਂ ਜਿਹੜੇ ਬੰਦੇ ਉਦੋਂ ਪਹਿਲੇ ਕਦਮ ਧਰਦੇ ਨੇ ਉਸ ਰਾਹ ਤੇ, ਉਹ ਕੋਈ ਸਧਾਰਨ ਮਨੁੱਖ ਨਹੀਂ ਹੁੰਦੇ। ਇੱਕ ਵਾਰ ਲੀਹ ਚੱਲ ਪਈ, ਇੱਕ ਵਾਰ ਵਹਿਣ ਵਗ ਪਿਆ, ਉਹਦੇ 'ਚ ਤਾਂ ਸ਼ਾਮਲ ਹੋ ਜਾਂਦੇ ਆ ਬੰਦੇ ਆਮ ਪ੍ਰਤਿਭਾ ਵਾਲੇ ਵੀ, ਪਰ ਉਹ ਵਹਿਣ ਦਾ ਇੱਕ ਰੁਖ ਬੰਨ੍ਹਣਾ, ਉਹਦੀ ਦਿਸ਼ਾ ਬੰਨ੍ਹਣੀ ਤੇ ਉਹਦਾ ਸਰੂਪ ਸਿਰਜਣਾ, ਉਹਦੇ ਵਾਸਤੇ ਬਹੁਤ ਵੱਖਰੀ ਕਿਸਮ ਦੇ ਬੰਦਿਆਂ ਦੀ ਲੋੜ ਹੁੰਦੀ ਹੈ। ਤਾਂ ਮੈਨੂੰ ਲੱਗਦਾ ਕਿ ਭਾਈ ਗਜਿੰਦਰ ਸਿੰਘ ਦੇ ਵਿੱਚ ਉਹ ਸਾਰੀਆਂ ਗੁਣ ਯੋਗਤਾਵਾਂ ਸੀ, ਪਰ ਅਫਸੋਸ ਮੈਨੂੰ ਇਸ ਗੱਲ ਦਾ ਲੱਗਦਾ ਹੈ ਕਿ ਜਦੋਂ ਕੌਮ ਜੂਝ ਰਹੀ ਸੀ ਇੱਥੇ, ਤਾਂ ਉਹੇ ਜਿਹੇ ਬੰਦੇ ਜਿਨ੍ਹਾਂ ਕੋਲੇ ਇਸ ਤਰ੍ਹਾਂ ਦੀ ਇੱਕ ਬੌਧਿਕ ਪ੍ਰਤਿਭਾ ਹੋਵੇ, ਉਹ ਇੱਥੇ ਸਾਡੇ ਵਿੱਚ ਜੇ ਕਿਤੇ ਮੌਜੂਦ ਹੁੰਦੇ ਤਾਂ ਲਾਜ਼ਮੀ ਅਸੀਂ ਬਹੁਤ ਕੁਝ ਹੋਰ ਵੀ ਕਰ ਸਕਦੇ ਸੀਗੇ, ਜਾਂ ਇਹ ਕਹਿ ਲਓ ਕਿ ਸੰਘਰਸ਼ ਤਾਂ ਲੜਿਆ ਗਿਆ, ਲੜਾਈ ਤਾਂ ਕੌਮ ਨੇ ਲੜੀ, ਪਰ ਕਿਤੇ ਨਾ ਕਿਤੇ ਭਾਈ ਗਜਿੰਦਰ ਸਿੰਘ ਦੀ ਛਾਪ ਇਸ ਤੋਂ ਵੱਖਰੀ ਵੀ ਉਹ ਤੇ ਹੋਣੀ ਸੀ। ਪਰ ਇਹ ਤਾਂ ਆਪਾਂ ਕਾਸ਼ ਕਹਿੰਦੇ ਆ ਨਾ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਵੱਸ ਨਹੀਂ। ਚਲੋ ਉਹ ਘਟਨਾ ਵਾਪਰੀ ਹਾਈਜੈਕ ਕਰਨ ਵਾਲੀ ਵੀ, ਪਰ ਮੈਨੂੰ ਜੋ ਕੁਛ ਉਹਨਾਂ ਨੇ ਜੀਵਨ ਦੇ ਵਿੱਚ ਦੇਖਿਆ, ਦੋ ਗੱਲਾਂ ਬਹੁਤ ਮਹੱਤਵਪੂਰਨ ਲੱਗੀਆਂ। ਇੱਕ ਇਹ ਹੈ ਕਿ ਜਵਾਨੀ ਦੇ ਵੇਗ ਚ ਆ ਕੇ ਇਸ ਰਸਤੇ ਤੇ ਤੁਰ ਤਾਂ ਪੈਂਦੇ ਆ ਲੋਕ, ਪਰ ਜਿਉਂ-ਜਿਉਂ ਸਮੱਸਿਆਵਾਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ, ਤੇ ਖਾਸ ਕਰਕੇ ਜਦੋਂ ਉਮਰ ਵੀ ਢਲਣੀ ਸ਼ੁਰੂ ਹੋ ਜਾਂਦੀ ਹੈ, ਤਾਂ ਦੇਖਿਆ ਕਿ ਉਦੋਂ ਨਿਸ਼ਾਨਾ ਵੀ ਧੁੰਦਲਾ ਪੈ ਜਾਂਦਾ ਸੋਚ ਚੋਂ, ਤੇ ਜਿਹੜੀ ਦ੍ਰਿੜਤਾ ਵੀ ਹੈ ਉਹ ਵੀ ਕਮਜ਼ੋਰ ਪੈ ਜਾਂਦੀ ਹੈ, ਪੈਰ ਵੀ ਡਗਮਗਾ ਜਾਂਦੇ ਨੇ। ਸੋ ਭਾਈ ਗਜਿੰਦਰ ਸਿੰਘ ਨੇ ਨਾ ਤਾਂ ਕਿਤੇ ਨਿਸ਼ਾਨਾ ਜੋ ਮਿੱਥ ਕੇ ਚੱਲੇ ਉਸ ਤੇ ਜਿੰਨੀ ਅਡੋਲਤਾ ਨਾਲ ਪਹਿਰਾ ਦਿੱਤਾ ਤੇ ਉਸ ਦੇ ਵਾਸਤੇ ਜਿੰਨੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਇਹ ਖਾਸ ਕਰਕੇ ਨੌਜਵਾਨਾਂ ਵਾਸਤੇ, ਅੱਜ ਸਾਡੇ ਕੌਮ ਦੇ ਉਹਨਾਂ ਵਾਸਤੇ ਬਹੁਤ ਹੀ ਪ੍ਰੇਰਨਾ ਦੇਣ ਵਾਲੀ ਗੱਲ ਹੈ ਕਿ ਕੋਈ ਗੱਲ ਨਹੀਂ, ਜ਼ਿੰਦਗੀ ਲੱਗ ਗਈ, ਪਰ ਇੱਕ ਇਤਿਹਾਸ ਦੇ ਉੱਤੇ ਵੱਡੀ ਛਾਪ ਛੱਡ ਗਏ। ਅਖੀਰ ਵਿੱਚ ਮੈਂ ਇੱਕ ਸ਼ਾਇਰ ਦੀਆਂ ਕੁਛ ਸਤਰਾਂ ਦੇ ਨਾਲ ਭਾਈ ਗਜਿੰਦਰ ਸਿੰਘ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਦਾ। ਉਹ ਸਤਰਾਂ ਬਿਲਕੁਲ ਭਾਈ ਗਜਿੰਦਰ ਸਿੰਘ ਦੇ ਜੀਵਨ ਨਾਲ ਢੁਕਦੀਆਂ ਨੇ। ਇੱਕ ਸ਼ਾਇਰ ਨੇ ਲਿਖਿਆ ਹੈ, बादलों ने साजिश की है, बादलों ने साजिश की है, जहां हमारा घर है वहीं बरसने की। फलक ने भी अगर जिद की है बिजली गिराने की, तो हमारी भी जिद है अपना गुलिस्तां बसाने की। ਸੋ ਇਹ ਜਿਹੜੀ ਇੱਕ ਸੀਗੀ ਉਹਨਾਂ ਦਾ ਡਿਟਰਮੀਨੇਸ਼ਨ ਤੇ ਦ੍ਰਿੜਤਾ ਕਿ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਰਾਹ ਦੇ ਵਿੱਚ ਮੁਸ਼ਕਲਾਂ ਆਈਆਂ, ਪਰ ਜਿਹੜਾ ਉਹ ਸੁਪਨਾ ਸੀਗਾ ਆਪਣਾ ਘਰ ਵਸਾਉਣ ਦਾ, ਉਹ ਨਾ ਬਿਜਲੀਆਂ ਰੋਕ ਸਕੀਆਂ ਤੇ ਨਾ ਹੜ੍ਹ ਰੋਕ ਸਕੇ। ਉਸ ਦੇ ਉੱਤੇ ਉਹ ਅਡੋਲਤਾ ਨਾਲ ਪਹਿਰਾ ਦਿੰਦੇ ਰਹੇ। ਤੇ ਅੱਜ ਸਾਡੇ ਵਾਸਤੇ, ਹਰ ਇੱਕ ਵਾਸਤੇ, ਜਿਹਦੇ ਦਿਲ 'ਚ ਵੀ ਕੌਮ ਪ੍ਰਤੀ ਦਰਦ ਹੈ, ਤਾਂ ਸਾਨੂੰ ਇਹ ਇੱਕ ਪ੍ਰੇਰਨਾ ਲੈ ਕੇ ਚੱਲਣਾ ਚਾਹੀਦਾ ਹੈ ਕਿ ਸਮੇਂ ਹੋ ਸਕਦਾ ਹੋਰ ਵੀ ਬੜੇ ਘਾਤਕ ਆਉਣ ਅੱਗੇ, ਤੇ ਸਿੱਖ ਕੌਮ ਤੇ ਇਹ ਸਮੇਂ ਪਹਿਲੀ ਵਾਰ ਨਹੀਂ ਆਏ, ਇਤਿਹਾਸ 'ਚ ਵਾਰ-ਵਾਰ ਆਏ ਨੇ। ਪਰ ਅਸੀਂ ਭਾਈ ਗਜਿੰਦਰ ਸਿੰਘ ਵਰਗੇ ਯੋਧਿਆਂ ਤੇ ਸੂਰਮਿਆਂ ਤੋਂ ਹਮੇਸ਼ਾ ਸੇਧ ਵੀ ਤੇ ਪ੍ਰੇਰਨਾ ਲੈ ਕੇ ਅੱਗੇ ਵਧਣਾ ਹੈ। ਸੋ ਇੰਨੇ ਕੁ ਸ਼ਬਦਾਂ ਨਾਲ ਮੈਂ ਭਾਈ ਗਜਿੰਦਰ ਸਿੰਘ ਨੂੰ ਆਪਣੀ ਸ਼ਰਧਾਂਜਲੀ ਭੇਂਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।